ਗੱਡੀ ਦਾ ਟਾਇਰ ਘੁੰਮੇ ਗੋਲ ਗੋਲ, ਜੱਟਾਂ ਨੂੰ ਕਹਿੰਦੇ ਪੁੱਠੇ ਪੈਰੀ।
ਗੋਲ ਗੋਲ।
ਉਹ ਆਪਣਾ ਨਾਂ ਲਈ ਜਾਂਦੇ ਸੀ ਵੀ ਫਤਿਹ ਵਰਗੇ ਚੋਰੀ ਕਰਦੇ ਆ, ਮੇਰਾ ਨਾਂ ਵੀ ਲੈ।
ਮਾਮਾ, ਦੇਖ ਕੇ ਹੀ ਅੱਜ ਵੀ ਪੱਟੀਆਂ ਕਿ ਨਹੀਂ ਗਾਜਰਾਂ?
ਅੱਜ ਦਾ ਕੀ ਹੋਣਾ, ਚੱਲ ਦੇਖਿਆ ਉਹਨੇ ਮਾਰਿਆ ਉਹਨੇ ਗੇੜਾ।
ਦੇਖ ਲੈਣਾ ਫਿਰ।
ਕੱਲ ਆਪਾਂ ਬੌਂਕਰ ਮਾਰ ਕੇ ਆਏ ਸੀ ਨਾ, ਪੈੜ ਤਾਜੀ ਹੋਈ।
ਸਾਈਡ ਤਾਂ ਹੋ ਗਈ, ਪਹਿਲਾਂ ਗਾਜਰਾਂ ਦੇਖ ਕੇ ਆਉਣੇ ਆ।
ਚੱਲ ਫਿਰ ਆਪਾਂ ਪਹਿਲਾਂ ਗਾਜਰਾਂ ਕੰਨੀ ਜਾਂਦੇ ਹਾਂ।
ਆ ਗਾਜਰਾਂ ਦੇਖਣਾ ਪਹਿਲਾਂ।
ਆ ਕੀ ਸੁਣਦੇ ਆ ਖਬਰਾਂ ਤੇ।
ਕਾਵਾਂ ਨੇ ਕਿੱਧਰ ਗਾਜਰਾਂ ਦਾ ਪਤਾ ਨਹੀਂ।
ਆਪਣੇ ਗਾਜਰਾਂ ਦੀ ਖਬਰ ਲੱਗੀ।
ਹਾਂ ਜੀ, ਕੰਕਰ ਤਾਂ ਮਾਰੀ ਹੋਈ ਆ।
ਖਬਰ ਇਹਨਾਂ ਦੀ।
ਦੇਖਦੇ ਬਣੀ ਕੌਣ ਆ ਪੱਟੀਆਂ ਤਾਂ।
ਗਾਜਰਾਂ ਤਾਂ ਦੂਜੀ ਖਾਲੀ ਤੋਂ ਵੀ ਪੱਟਤੀਆਂ ਇਹਨਾਂ ਨੇ।
ਹੋਰ ਪੱਟਦੇ ਘੱਟ ਆ, ਗਾਹ ਵੱਧ ਪਾਉਂਦੇ ਆ।
ਨਾ ਸਾਰਾ ਸੇਜਾ ਪੱਟ ਕੇ ਸੁੱਟ ਜਾਂਦੇ ਯਾਰ। ਐਂ ਤਾਂ ਮੈਂ ਕਹਿੰਦਾ ਜਦੋਂ ਆਪਾਂ ਵੱਜ- ਹੋਣਗੇ ਉਦੋਂ ਤੇ ਲੈ ਜਾਣਗੇ।
ਸਾਰੇ ਹੀ ਲੈ ਜਾਣਗੇ।
ਹੈ ਤਾਂ ਜਵਾਕ ਆ ਇਹ।
ਹੂੰ, ਜਿਹੜੇ ਖਰਾਬ ਹੀ ਕਰ ਦਿੰਦੇ ਆ।
ਖਰਾਬ ਕਰਦੇ ਆ। ਸਿਆਣਾ ਬੰਦਾ ਤਾਂ ਗਾਜਰ ਦੇਖ ਕੇ ਪੱਟਦਾ ਜਾਂ ਫਿਰ ਕਾਹਲੀ ਚ ਪੱਟਦਾ। ਐਂ ਕਰ ਵੀ ਆਪਣੀ ਸਕੀਮ ਦੇਖ ਲਈ ਪੈੜਾਂ ਕਿਹਦੀਆਂ ਨੇ, ਫਿਰ ਆਪਾਂ ਫਤਿਹ ਹੋਰਿਆਂ ਨੂੰ ਹੀ ਘੇਰਾਂਗੇ, ਚੱਪਲਾਂ ਉਹਨਾਂ ਦੀ ਹੁੰਦੀਆਂ।
ਹੈਗੀ ਨਹੀਂ ਆ ਗਈ। ਹੂੰ।
ਲੈ ਵੀ ਦੋ ਤੇ ਆ ਪੈੜਾਂ ਤਾਂ ਇਹ ਕਿਸੇ ਜਵਾਕ ਦੀਆਂ ਪੈੜਾਂ ਨੇ, ਛੋਟੇ ਜਿਹੇ ਨੇ।
ਥੋੜੇ ਜਿਹੇ ਉਹਨਾਂ ਦੀਆਂ ਹਾਂ। ਜਾਂਦੇ ਦੀ ਨਹੀਂ ਆ।
ਹੈਂ?
ਆਉਂਦੇ ਦੀਆਂ।
ਵੀ ਗਾਜਰਾਂ ਲੈਣ ਹੀ ਗਿਆ ਤੇ ਉਧਰ ਫਿਰ ਕਿੱਧਰ ਟੱਪ ਗਿਆ? ਇਹ ਚੱਪਲਾਂ ਤਾਂ ਘਸੀਆਂ ਜੀਆਂ ਨੇ।
ਜਵਾਕ ਦੀ ਕਿਸੇ ਦੀਆਂ।
ਇਹ ਫਿਰ ਕਣਕ ਵਾਲ ਵਾਲਾ ਜੱਗੀ ਆ, ਫਤਿਹ ਕੋਲੇ ਆਇਆ ਹੋਇਆ ਨਾ, ਉਹਦੀ ਵਹਿਬਤ ਲੱਗਦੀ ਆ ਇਹ।
ਹਾਂ।
ਐਂ ਕਰ ਫਿਰ, ਆਪਾਂ ਦੁਬਾਰੇ ਪਾ ਕੇ ਜਾਵਾਂਗੇ, ਝਾੜੂ ਮਾਰ ਕੇ ਜਾਈਏ, ਫੇਰ ਦੇਖਾਂਗੇ ਇਹ ਪੈੜ ਬਣਦੀ ਕਿਵੇਂ ਆ।
ਐਸੀ ਨਾਕ ਲਾਣ ਕੀ। ਹੂੰ। ਇਹ ਵੀ ਜਵਾਕਾਂ ਦੀ।
ਫੇਰ ਕਣਕ ਵਾਲਗੇ ਨੂੰ ਜੱਗੀ ਸਰਪੰਚ ਬਣਾਵਾਂਗੇ ਆਪਾਂ। ਫਿਰ ਉਹਨੂੰ ਆ ਜਾਂਦੇ ਹੱਥ।
ਜੱਗੀ ਸਰਪੰਚ, ਫਤਿਹ ਮੈਂਬਰ।
ਨਹੀਂ ਦੇਵਾਂਗੇ ਸਰਪੰਚੀ ਜੇ ਫੜਿਆ ਗਿਆ ਤੁਹਾਨੂੰ।
ਹੂੰ, ਉਹਦੇ ਮੈਂਬਰ ਐ ਮਾਮਾ।
ਐਂ ਕਰ ਦੋ ਤੇ ਉਹ ਉੱਥੋਂ ਲਾਸਟ ਤੱਕ ਮਾਰ ਦੇ ਇਹਨੂੰ,
ਹਾਂ, ਅੱਜ ਫਿਰ ਪਤਾ ਲੱਗ
ਜਮਾ ਸਮਾਰ ਕੇ ਮਾਰ। ਅੱਜ ਕੀ ਕਿਸੇ ਦਿਨ ਤਾਂ ਚੰਗੇ ਪਾ ਕੇ ਹੀ ਆਉਣਗੇ, ਘਸੀਆਂ ਜੀਆਂ ਚੱਪਲਾਂ ਪਾ ਕੇ ਆਏ ਆ। ਉਹ ਐਂ ਕਰੀਂ ਤੂੰ ਫਤਿਹ ਹੋਰਾਂ ਦੇ ਪੈਰਾਂ 'ਚ ਦੇਖੀਂ ਪਾਇਆ ਕੀ ਹੁੰਦਾਗਾ।
ਠੀਕ ਹੈ।
ਜੇ ਉਹਨਾਂ ਦੇ ਘਸੀਆਂ ਜੀਆਂ ਚੱਪਲਾਂ ਪਾਈਆਂ ਹੋਈਆਂ ਨਾ, ਫਿਰ ਬਾਂਹ ਫੜ ਕੇ ਬਹਾਨੇ ਨਾਲ ਇੱਥੇ ਸੱਦ ਲਾਂਗੇ ਵੀ ਆਜੋ ਖੇਤ ਆਓ।
ਹਾਂ।
ਹੂੰ ਤੇ ਵੀ ਕੋਈ ਸਾਫ਼ ਪੈੜਾਂ ਤਾਂ ਨਾ ਛੋਟੇ ਬੱਚੇ ਦੀਆਂ ਨੇ, ਪਰ ਸਮਝ ਨਹੀਂ ਆ ਰਹੀ ਵੀ ਸਾਫ਼ ਨਹੀਂ ਆਈਆਂ।
ਇਹ ਦੂਜਾ ਫਤਿਹ ਵਰਗੇ ਦੀਆਂ ਆਉਂਦੀਆਂ।
ਨਹੀਂ, ਸ- ਇੱਕ ਗੱਲ ਤਾਂ ਇਹ ਆ ਵੀ ਪੈੜ ਸਿਰਫ ਇਕੱਲੇ ਆਉਂਦੇ ਦੀ ਆ, ਜਾਂਦੇ ਦੀ ਤਾਂ ਪੈੜ ਹੀ ਹੈ ਨਹੀਂ।
ਜਾਂਦੇ ਹੀ ਤਾਂ ਹੈ ਨਹੀਂ, ਹਾਂ।
ਤੇ ਆ ਕੇ ਤੇ ਗਏ ਕਿੱਧਰ ਉਹ?
ਐ ਵੀ ਨਹੀਂ ਪਤਾ।
ਤੂੰ ਐਂ ਕਰ, ਇਹ ਪੈੜਾਂ ਦੇ ਹਿਸਾਬ ਨਾਲ ਨਾ ਇਹ ਦੇਖ, ਪੈੜਾਂ ਜਵਾਕ ਦੀਆਂ।
ਹੂੰ।
ਫਤਿਹ ਵਰਗੇ ਲੱਗਦੇ ਤਾਂ ਹੈ ਨਹੀਂ ਇਹ ਕੰਮ ਕਰਨਗੇ।
ਕੀ ਪਤਾ, ਕਰ ਵੀ ਸਕਦੇ ਆ।
ਚੱਲ ਹੁਣ ਦੇਖਦੇ ਆ।
ਉਹ ਤੂੰ ਇੱਥੇ ਬੈਠਾ ਗਿਰੀਆਂ ਚੱਬੀਆਂ ਨਾ, ਉੱਥੇ ਆਪਾਂ ਨੂੰ ਫੜਨ ਦੀਆਂ ਸਕੀਮਾਂ ਲਾਈ ਜਾਂਦੇ ਆ।
ਹੁਣ ਕੀ ਕਰੀਏ?
ਆਪਾਂ ਵੀ ਆਪਾਂ ਨੂੰ ਵੀ ਫਿਰ ਪੁੱਠੇ ਪੈਰੀ ਚੋਰ ਕਹਿੰਦੇ ਆ, ਆਪਾਂ ਵੀ ਉਹਨਾਂ ਤੋਂ ਦੋ ਪੌੜੀਆਂ ਅੱਗੇ ਹੀ ਆ। ਮੈਂ ਆਪਦੇ ਨਾਨੇ ਵਾਲੀਆਂ ਵੱਡੀਆਂ ਚੱਪਲਾਂ ਪਾ ਲਿਆ ਕਰੂੰ ਤੇ ਤੂੰ।
ਮੈਂ ਆਦੇ ਚਾਚੇ ਵਾਲੀਆਂ।
ਠੀਕ ਆ ਫਿਰ।
ਬਣ ਕੀ ਗੱਲ ਆ ਹੁਣ ਆ? ਫੇਰ ਬਸ ਹੁਣ ਵੱਡੀਆਂ ਪੈੜਾਂ ਐ ਛਾਪਾ ਕਰਾਂਗੇ, ਐ ਐ ਐ ਜਿਵੇਂ ਜਿਵੇਂ ਕੀੜਾ ਦਾਣਾ ਖਿੱਚੀ ਤੁਰੀ ਜਾਂਦਾ ਹੈ।
ਲੈ। ਆਏ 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 ਆਓ ਨਾ ਪਤਾ ਲੱਗੇ, ਨਾ ਪਤਾ ਲੱਗੇ ਵੀ ਵੱਡੇ ਨੇ ਚੋਰੀ ਕੀਤੀ ਆ ਕਿ ਛੋਟੇ ਨੇ। ਮੈਂ ਉਹਨਾਂ ਦੀ ਗੱਲ ਸੁਣ ਕੇ ਆਇਆ ਸੀ, ਉਹ ਆਪਣਾ ਨਾਂ ਲਈ ਜਾਂਦੇ ਸੀ ਵੀ ਫਤਿਹ ਵਰਗੇ ਚੋਰੀ ਕਰਦੇ ਆ, ਮੇਰਾ ਨਾਂ ਵੀ ਲੈ।
ਹੂੰ।
ਤੂੰ ਐ ਬੈਠਾ ਹੋਇਆ ਮੈਂ ਤਾਂ ਕਰ ਲਿਆ ਜੁਗਾੜ, ਮੈਂ ਤਾਂ ਪਾ ਲਿਆ ਆਪਦੇ ਨਾਨੇ ਦੀਆਂ।
ਓਏ ਚਾਚਾ ਕਹਿੰਦਾ ਟਿੱਕੇ ਵਾਲਿਆ ਕੀ ਕਰਨੀ ਆ, ਮੇਰੇ ਚੱਪਲਾਂ ਤੋੜ ਕੇ ਧੱਕ ਦੇਂਗਾ ਬਦਲ ਗਿਆ।
ਫਿਰ ਹੁਣ ਕੀ ਕਰੀਏ? ਚੱਲ ਆਪਾਂ ਐਂ ਕਰਦੇ ਹਾਂ, ਆਪਣੀ ਗੱਲ ਕਹੀਏ ਵੀ ਆਪਾਂ ਬਾਈ ਕੋਲੇ ਚੱਲਦੇ ਹਾਂ। ਚੱਲ ਖੜਾ ਹੋ।
ਹੋਰ ਖੈਰ ਸੁੱਖ ਹੈ? ਹਾਂ ਵਧੀਆ ਵਧੀਆ, ਤੂੰ ਦੱਸ।
ਇੱਧਰ ਪੁੱਛਦੇ ਆਪਾਂ। ਬਾਈ ਬਾਈ।
ਠੀਕ ਹੈ, ਇੱਕ ਮਿੰਟ ਯਾਰ, ਮੈਂ ਤੈਨੂੰ ਰੋਕ ਕੇ ਕਰਦਾ, ਮੁੰਡੇ ਆਏ।
ਬਾਈ। ਕੰਮ ਆ ਯਾਰ ਇੱਕ।
ਹਾਂਜੀ ਬੋਲੋ।
ਸਾਨੂੰ ਚਾਹੀਦੀਆਂ ਵੱਡੀਆਂ ਚੱਪਲਾਂ, ਵੱਡੇ ਬੂਟ।
ਇਹ ਕੀ ਗੱਲ ਕਰੀ? ਵੱਡੀਆਂ ਚੱਪਲਾਂ ਮਿਲ ਜਾਣਗੇ ਚੱਪਲਾਂ ਵੱਡੀਆਂ।
ਕੀ ਕਰਨੇ ਆ ਤੁਸੀਂ?
ਓਏ ਲੋੜ ਪੈ ਗਈ ਓ ਯਾਰ, ਉਹ ਤੇ ਪੀਕ ਵਾਲੀ ਉਹਦੇ ਵਿੱਚ ਤਾਂ।
ਕੰਮ ਹੈ।
ਬੂਟ ਤਾਂ ਯਾਰ ਮੈਂ ਕਿਸੇ ਪਾਸੇ ਜਾ ਕੇ ਆਉਣਾ, ਤੁਸੀਂ ਚੱਪਲਾਂ ਲੈ ਜਾਓ, ਅੰਦਰ ਕੋਠੇ 'ਚ ਪਈਆਂ।
ਅੰਦਰ ਪਈਆਂ ਕੋਠੇ 'ਚ?
ਹਾਂ, ਕੋਠੇ 'ਚ ਪਈਆਂ। ਕੀ ਕਰਨੀਆਂ ਹੈ?
ਆ
ਗੱਲ ਤਾਂ ਦੱਸ ਜੋ।
ਓਏ ਉਹ ਤੇ ਪੀਕ ਵਾਲੀ ਆ ਰਾਹ ਚ ਤੇ ਉਹ ਤੇ ਛ- ਛੋਟੀਆਂ ਉਹ
ਠੀਕ ਹੈ, ਉਹ ਛੋਟੀਆਂ ਚੱਪਲਾਂ ਨਾਲ
ਆਹ ਤੇਰੇ ਪਾਈਆਂ ਤਾਂ ਹੋਈਆਂ ਛੋਟੀਆਂ, ਫਿਰ ਵੱਡੀਆਂ ਤੋਂ ਕੀ ਕਰਨਾ?
ਤੇ।
ਤੂੰ ਵੀ ਵੱਡੀਆਂ ਪਾਈ ਫਿਰਦਾ ਓਏ।
ਓਏ ਛ- ਓਏ ਛੋਟੀਆਂ ਦਾ ਆਇਆ ਵਿੱਚ ਗੁੜ ਜਾਂਦੀ ਆ, ਚੌੜ ਚੌੜੀ ਜੀ ਗੁੜਦੀ ਨਹੀਂ ਆ ਟਾਰ ਦੇ ਤੇ ਟਾਇਰ ਚੌੜੇ ਹੁੰਦੇ ਆ, ਗੁੜਦੇ ਨਹੀਂ।
ਦੱਸਾਂਗੇ। ਹਾਂ, ਗੁੜਦੀ ਨੀ। ਆ ਚੱਲ
ਉਹ ਵੀ ਇਹੀ ਕੰਮ ਹੋ ਗਿਆ।
ਚੰਗਾ, ਉਹ ਅੰਦਰ ਪਈਆਂ ਲੈ ਜਾਓ ਚੱਕ ਕੇ।
ਚੱਲ ਆ ਜਾ।
ਹੈ ਤਾਂ ਕੋਈ ਗੜਬੜੀ ਆ। ਚੱਲ ਆਪਾਂ ਕੀ ਲੈਣਾ, ਆਪਾਂ ਆਪਦੇ ਨਜ਼ਾਰੇ ਲੈ ਯਾਰ।
ਕਿੱਧਰਲੇ ਕਮਰੇ 'ਚ ਹੈ?
ਉਹ ਪਰਲੇ ਜਾ।
ਚ
ਹਾਂ ਗਈਆਂ, ਇੱਧਰ ਹੀ ਗਈਆਂ ਸੀ ਪਾਰ ਇੱਥੇ ਆ ਪਈਆਂ।
ਆ ਪਈਆਂ।
ਓਏ
ਚੱਲ ਪਾ ਪਾ ਜਲਦੀ ਪਾ ਫਿਰ।
ਅੱਜ ਮੈਂ ਨਾਪ ਤੇ ਦੱਸ ਦਿੰਨੇ ਆ, ਟੇਢੀਆਂ ਆਈਆਂ।
ਗਾਜਰ ਚੋਰੀ ਗਾਜਰਾਂ ਚੋਰੀ ਕਰਕੇ ਲਿਆਉਣੀਆਂ ਚਾਹੀਦੀ ਪਾ।
ਹਾਂ।
ਹੁਣ ਨੀ ਆਪਾਂ ਨੂੰ ਪਕੜ ਸਕਦੇ।
ਚੱਲ ਏ ਆ ਗਾਲ ਗਾਲ ਇਹ ਪੁੱਠੇ।
ਹਾਂ, ਗੱਡੀ ਦਾ ਟਾਇਰ ਘੁੰਮੇ ਗੋਲ ਗੋਲ, ਜੱਟਾਂ ਨੂੰ ਕਹਿੰਦੇ ਪੁੱਠੇ ਪੈਰੀ।